ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਸੋ ਪਲੀਜ਼ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਤੇ ਜੇ ਪਸੰਦ ਆਏ ਤਾਂ ਇਸ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਤੁਹਾਨੂੰ ਅੱਗੇ ਹੋਰ ਇਦਾਂ ਦੀਆਂ ਵੀਡੀਓ ਵੇਖਣ ਨੂੰ ਮਿਲ ਸਕਣ। ਅੱਜ ਦੀ ਵੀਡੀਓ ਇੱਕ ਅਜਿਹੀ ਕਹਾਣੀ ਤੇ ਆਧਾਰਿਤ ਹੈ ਜਿੱਥੇ ਮਾਂ-ਪਿਓ ਦੀ ਦਿੱਤੀ ਖੁੱਲ੍ਹ ਦਾ ਬੱਚੇ ਵੱਲੋਂ ਨਜਾਇਜ਼ ਫਾਇਦਾ ਉਠਾਇਆ ਗਿਆ ਤੇ ਤੁਸੀਂ ਵੀ ਵੀਡੀਓ ਦੇ ਅੰਤ ਤੱਕ ਇਹੀ ਕਹੋਗੇ ਕਿ ਅਜਿਹੀ ਔਲਾਦ ਨਾਲੋਂ ਚੰਗਾ ਬੰਦਾ ਬੇਔਲਾਦ ਹੀ ਸਹੀ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬੱਲ ਤੋਂ, ਜਿੱਥੇ ਪਲਵਿੰਦਰ ਸਿੰਘ ਜੋ ਕਿ ਹੈਂਡ ਜੋ ਕਿ ਹੈੱਡ ਕਾਂਸਟੇਬਲ ਸੀ, ਉਹ ਆਪਣੀ ਪਤਨੀ ਪਰਮਜੀਤ ਕੌਰ ਤੇ ਬੇਟੀ HARMEET KAUR ਨਾਲ ਰਹਿ ਰਿਹਾ ਸੀ। HARMEET KAUR Palwinder Singh ਦੀ ਇਕਲੌਤੀ ਬੇਟੀ ਸੀ ਤੇ ਪਲਵਿੰਦਰ ਸਿੰਘ ਉਸਨੂੰ ਆਈ ਪੀ ਐਸ ਅਫਸਰ ਬਣਾਉਣਾ ਚਾਹੁੰਦਾ ਸੀ, ਜਿਸ ਕਰਕੇ ਉਸਨੇ ਸ਼ੁਰੂ ਤੋਂ ਹੀ HARMEET KAUR ਨੂੰ ਵਧੀਆ ਸਕੂਲ ਤੇ ਕਾਲਜਿਸ ਵਿੱਚ ਪੜ੍ਹਾਇਆ ਸੀ। ਉਹ ਸਿਰਫ ਇਹੀ ਚਾਹੁੰਦੇ ਸਨ ਕਿ ਉਹਨਾਂ ਦੀ ਬੇਟੀ ਨੂੰ ਇੱਕ ਵਧੀਆ ਫਿਊਚਰ ਮਿਲ ਸਕੇ ਤੇ ਜੋ ਕੁਝ ਉਹਨਾਂ ਨੂੰ ਜ਼ਿੰਦਗੀ ਵਿੱਚ ਨਹੀਂ ਮਿਲਿਆ, ਉਹਨਾਂ ਦੀ ਬੇਟੀ ਨੂੰ ਉਹ ਸਭ ਕੁਝ ਮਿਲ ਸਕੇ। ਪਰ ਉਹਨਾਂ ਨੇ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਉਹਨਾਂ ਦੀ ਲਾਡਲੀ ਬੇਟੀ ਹੀ ਉਹਨਾਂ ਦੀ ਜਾਨ ਦੀ ਦੁਸ਼ਮਣ ਬਣ ਜਾਵੇਗੀ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬੱਲ ਤੋਂ, ਜਿੱਥੇ ਪਲਵਿੰਦਰ ਸਿੰਘ ਜੋ ਕਿ ਹੈੱਡ ਕਾਂਸਟੇਬਲ ਸੀ, ਉਹ ਆਪਣੀ ਪਤਨੀ ਪਰਮਜੀਤ ਕੌਰ ਤੇ ਆਪਣੀ ਇਕਲੌਤੀ ਬੇਟੀ HARMEET KAUR ਨਾਲ ਰਹਿ ਰਿਹਾ ਸੀ। ਉਨੱਤੀ ਅਗਸਤ ਦੋ ਹਜ਼ਾਰ ਸੋਲਾਂ ਨੂੰ ਪਲਵਿੰਦਰ ਸਿੰਘ, ਜ਼ਿਆਦਾਤਰ ਇਹੀ ਕਿਹਾ ਜਾਂਦਾ ਹੈ ਕਿ ਬੇਟੀ ਦਾ ਆਪਣੇ ਬਾਪ ਨਾਲ ਜ਼ਿਆਦਾ ਪਿਆਰ ਹੁੰਦਾ ਹੈ ਤੇ ਬੇਟਿਆਂ ਦਾ ਆਪਣੀ ਮਾਂ ਨਾਲ, ਪਰ ਇੱਥੇ ਇਹ ਸਾਰੀ ਧਾਰਾ ਨੂੰ ਹੀ ਉਲਟ ਕਰ ਦਿੱਤਾ ਗਿਆ ਸੀ। ਉਨੱਤੀ ਮਈ ਦੋ ਹਜ਼ਾਰ ਦਸ ਨੂੰ ਪਲਵਿੰਦਰ ਸਿੰਘ ਆਪਣੇ ਕੰਮ ਤੋਂ ਘਰ ਆ ਕੇ ਆਪਣੇ ਕਮਰੇ ਵਿੱਚ ਲੇਟ ਜਾਂਦਾ ਹੈ ਤੇ ਪਰਮਜੀਤ ਕੌਰ ਰਸੋਈ ਵਿੱਚ ਕੰਮ ਕਰ ਰਹੀ ਸੀ। ਇੱਕਦਮ ਪਰਮਜੀਤ ਕੌਰ ਨੂੰ ਕੁਝ ਆਵਾਜ਼ ਸੁਣਾਈ ਦਿੰਦੀ ਹੈ ਤੇ ਉਹ ਭੱਜ ਕੇ ਪਲਵਿੰਦਰ ਸਿੰਘ ਦੇ ਕਮਰੇ ਵਿੱਚ ਜਾਂਦੀ ਹੈ ਤੇ ਉਹ ਦੇਖਦੀ ਹੈ ਕਿ ਪਲਵਿੰਦਰ ਸਿੰਘ ਆਪਣੀ ਛਾਤੀ ਨੂੰ ਦਬਾ ਰਿਹਾ ਸੀ ਤੇ ਉਸਦੇ ਮੂੰਹੋਂ ਕੋਈ ਵੀ ਲਫ਼ਜ਼ ਨਹੀਂ ਨਿਕਲ ਰਿਹਾ ਸੀ। ਇਹ ਦੇਖ ਕੇ ਪਰਮਜੀਤ ਕੌਰ ਡਰ ਜਾਂਦੀ ਹੈ ਤੇ ਉਹ ਭੱਜ ਕੇ ਆਪਣੇ ਨਾਲ ਦੇ ਘਰ ਜਾਂਦੀ ਹੈ, ਜਿੱਥੇ ਕਿ ਉਸਦਾ ਜੇਠ ਰਹਿ ਰਿਹਾ ਸੀ। ਜੇਠ ਤੇ ਉਸਦਾ ਲੜਕਾ ਭੱਜ ਕੇ ਪਲਵਿੰਦਰ ਸਿੰਘ ਦੇ ਘਰ ਆਉਂਦੇ ਨੇ ਤੇ ਉਹ ਪਲਵਿੰਦਰ ਸਿੰਘ ਨੂੰ ਚੱਕ ਕੇ ਹਸਪੀਟਲ ਲੈ ਜਾਂਦੇ ਨੇ। ਰਸਤੇ ਵਿੱਚ ਜਾਂਦੇ ਹੋਏ ਹਲੇ ਤੱਕ ਤਾਂ ਸਭ ਨੂੰ ਇਹੀ ਲੱਗ ਰਿਹਾ ਸੀ ਕਿ ਇਹ ਹਾਰਟ ਅਟੈਕ ਹੀ ਹੈ, ਪਰ ਇਹ ਤਾਂ ਹਸਪੀਟਲ ਜਾ ਕੇ ਪਤਾ ਲੱਗਣਾ ਸੀ ਕਿ ਅਸਲ ਕਹਾਣੀ ਹੈ ਕੀ। ਹਸਪੀਟਲ ਪਹੁੰਚਦੇ ਨੇ ਤੇ ਡਾਕਟਰ ਆ ਕੇ ਜਦੋਂ ਪਲਵਿੰਦਰ ਸਿੰਘ ਨੂੰ ਦੇਖਦੇ ਨੇ, ਉਹ ਪਹਿਲਾਂ ਹੀ ਸਮਝ ਜਾਂਦੇ ਨੇ ਕਿ ਇਹ ਕੋਈ ਹਾਰਟ ਅਟੈਕ ਨਹੀਂ, ਕਿਉਂਕਿ ਪਲਵਿੰਦਰ ਸਿੰਘ ਦੀ ਸਾਰੀ ਬਾਡੀ ਤੇ ਕੱਪੜਿਆਂ ਉੱਪਰ ਖੂਨ ਲੱਗਿਆ ਹੋਇਆ ਸੀ। ਇਸ ਤੋਂ ਬਾਅਦ ਡਾਕਟਰ ਆਪਣਾ ਚੈੱਕਅਪ ਕਰਨਾ ਸ਼ੁਰੂ ਕਰਦੇ ਨੇ ਤੇ ਥੋੜ੍ਹੇ ਕੁ ਟਾਈਮ ਬਾਅਦ ਉਹ ਆ ਕੇ ਪਲਵਿੰਦਰ ਸਿੰਘ ਦੇ ਘਰਦਿਆਂ ਨੂੰ ਦੱਸਦੇ ਨੇ ਕਿ ਪਲਵਿੰਦਰ ਸਿੰਘ ਦੀ ਮੌਤ ਹੋ ਚੁੱਕੀ ਹੈ ਤੇ ਉਹ ਇਹ ਵੀ ਦੱਸਦੇ ਨੇ ਕਿ ਪਲਵਿੰਦਰ ਸਿੰਘ ਨੂੰ ਕੋਈ ਹਾਰਟ ਅਟੈਕ ਨਹੀਂ ਹੋਇਆ ਸੀ। ਪਰ ਪਰਮਜੀਤ ਕੌਰ ਤੇ ਉਸਦੀ ਬੇਟੀ HARMEET KAUR ਇੱਕ ਹੀ ਗੱਲ ਕਹਿ ਰਹੇ ਸਨ ਕਿ ਪਲਵਿੰਦਰ ਸਿੰਘ ਨੂੰ ਹਾਰਟ ਅਟੈਕ ਹੀ ਹੋਇਆ ਹੈ। ਪਰ ਡਾਕਟਰ ਉਹਨਾਂ ਦੀ ਇੱਕ ਵੀ ਗੱਲ ਨਹੀਂ ਮੰਨਦਾ ਤੇ ਉਹ ਪੁਲਿਸ ਨੂੰ ਕਾਲ ਕਰ ਦਿੰਦਾ ਹੈ। ਪੁਲਿਸ ਹਸਪਤਾਲ ਆਉਂਦੀ ਹੈ ਤੇ ਉਹ ਆ ਕੇ ਜਦੋਂ ਡਾਕਟਰ ਨੂੰ ਪੁੱਛਦੀ ਹੈ ਤਾਂ ਡਾਕਟਰ ਉਹੀ ਗੱਲ ਕਹਿੰਦਾ ਹੈ ਕਿ ਪਲਵਿੰਦਰ ਸਿੰਘ ਨੂੰ ਕੋਈ ਹਾਰਟ ਅਟੈਕ ਨਹੀਂ ਹੋਇਆ, ਉਸ ਦਾ ਕਤਲ ਕੀਤਾ ਗਿਆ ਹੈ। ਪਰ ਇੱਥੇ ਵੀ ਪਰਮਜੀਤ ਕੌਰ ਤੇ HARMEET KAUR police ਨਾਲ ਵੀ ਬਹਿਸ ਕਰਨ ਲੱਗ ਜਾਂਦੇ ਨੇ ਕਿ ਪ- ਸਾਨੂੰ ਪਤਾ ਹੈ ਕਿ ਪਲਵਿੰਦਰ ਸਿੰਘ ਨੂੰ ਹਾਰਟ ਅਟੈਕ ਹੀ ਹੋਇਆ ਹੈ। ਪਰ ਪੁਲਿਸ ਵੀ ਉਹਨਾਂ ਦੀ ਕੋਈ ਗੱਲ ਨਹੀਂ ਸੁਣਦੀ ਤੇ ਉਹ ਆਪਣੀ ਤਫਤੀਸ਼ ਸ਼ੁਰੂ ਕਰ ਦਿੰਦੇ ਨੇ ਤੇ ਬਾਡੀ ਨੂੰ ਪੋਸਟਮਾਰਟਮ ਲਈ ਭੇਜ ਦਿੰਦੇ। ਪੁਲਿਸ ਵੱਲੋਂ ਬਾਡੀ ਨੂੰ ਪੋਸਟਮਾਰਟਮ ਵਿੱਚ ਭੇਜਣ ਤੋਂ ਬਾਅਦ ਪੁਲਿਸ ਪਲਵਿੰਦਰ ਸਿੰਘ ਦੇ ਘਰ ਜਾਂਦੀ ਹੈ ਤੇ ਉਸ ਕਮਰੇ ਦੀ ਤਲਾਸ਼ੀ ਲੈਂਦੀ ਹੈ ਜਿੱਥੇ ਪਲਵਿੰਦਰ ਸਿੰਘ ਦੀ ਲਾਸ਼ ਸੀ। ਜਦੋਂ ਉਹ ਕਮਰੇ ਵਿੱਚ ਜਾਂਦੀ ਹੈ, ਉਹਨਾਂ ਨੂੰ ਹਰ ਪਾਸੇ ਖੂਨ ਹੀ ਦਿਖਦਾ ਹੈ ਤੇ ਫਰਸ਼ ਉੱਤੇ ਵੀ। ਇਸ ਤੋਂ ਬਾਅਦ ਪੁਲਿਸ ਪਲਵਿੰਦਰ ਸਿੰਘ ਦੇ ਘਰਦਿਆਂ, ਦੋਸਤਾਂ ਤੇ ਗੁਆਂਢੀਆਂ ਤੋਂ ਪੁੱਛਗਿੱਛ ਕਰਦੀ ਹੈ, ਪਰ ਉਹਨਾਂ ਦੇ ਹੱਥ ਕੁਝ ਵੀ ਅਹਿਮ ਨਹੀਂ ਲੱਗਦਾ। ਤੇ ਥੋੜ੍ਹੇ ਕੁ ਦਿਨਾਂ ਬਾਅਦ ਪੁਲਿਸ ਵਾਲਿਆਂ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਹਰਮੀਤ ਦਾ ਰਿਲੇਸ਼ਨ ਇੱਕ ਲੜਕੇ ਨਾਲ ਚੱਲ ਰਿਹਾ ਹੈ ਜਿਸ ਦਾ ਨਾਮ ਹੈ ਗੁਰਪ੍ਰੀਤ ਉਰਫ ਗੋਪੀ। ਤੇ ਦੂਜੇ ਪਾਸੇ ਪੋਸਟਮਾਰਟਮ ਰਿਪੋਰਟ ਆ ਜਾਂਦੀ ਹੈ ਤੇ ਇਹ ਸਾਫ਼ ਹੋ ਜਾਂਦਾ ਹੈ ਕਿ ਪਲਵਿੰਦਰ ਸਿੰਘ ਦੀ ਮੌਤ ਕਿਸੇ ਹਾਰਟ ਅਟੈਕ ਨਾਲ ਨਹੀਂ ਹੋਈ, ਬਲਕਿ ਉਹਨਾਂ ਦਾ ਕਤਲ ਹੋਇਆ ਹੈ। ਉਹਨਾਂ ਦਾ ਕਤਲ ਗਲੇ ਦੀਆਂ ਨਾੜਾਂ ਵੱਢਣ ਕਰਕੇ ਹੋਇਆ ਸੀ। ਤੇ ਕੁਝ ਕੁ ਦਿਨਾਂ ਬਾਅਦ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ ਤੇ ਉਸ ਵਿੱਚ ਬਿਲਕੁਲ ਸਾਫ਼ ਹੋ ਜਾਂਦਾ ਹੈ ਕਿ ਪਲਵਿੰਦਰ ਸਿੰਘ ਨੂੰ ਕੋਈ ਹਾਰਟ ਅਟੈਕ ਨਹੀਂ ਹੋਇਆ ਸੀ, ਬਲਕਿ ਉਹਨਾਂ ਦਾ ਕਤਲ ਕੀਤਾ ਗਿਆ ਸੀ। ਇਸ ਤੋਂ ਬਾਅਦ ਪੁਲਿਸ ਤਫਤੀਸ਼ ਨੂੰ ਹੋਰ ਤੇਜ਼ ਕਰਦੀ ਹੈ ਤੇ ਤੇ ਪੋਸਟਮਾਰਟਮ ਰਿਪੋਰਟ ਵਿੱਚ ਸਾਫ਼ ਲਿਖਿਆ ਗਿਆ ਸੀ ਕਿ ਪਲਵਿੰਦਰ ਸਿੰਘ ਦੀ ਮੌਤ ਜ਼ਿਆਦਾ ਖੂਨ ਵਹਿਣ ਕਰਕੇ ਹੋਈ ਸੀ, ਕਿਉਂਕਿ ਪਲਵਿੰਦਰ ਸਿੰਘ ਦੀਆਂ ਗਲੇ ਦੀਆਂ ਨਾੜਾਂ ਵੱਢੀਆਂ ਹੋਈਆਂ ਸਨ ਤੇ ਇਸੇ ਕਰਕੇ ਹੀ ਪਲਵਿੰਦਰ ਸਿੰਘ ਦੇ ਕੱਪੜਿਆਂ ਤੇ ਉਸਦੇ ਕਮਰੇ ਵਿੱਚ ਜ਼ਮੀਨ ਉੱਤੇ ਖੂਨ ਪਿਆ ਸੀ।
ਤੇ ਇਸ ਤੋਂ ਬਾਅਦ ਪੁਲਿਸ ਪਰਮਜੀਤ ਤੇ ਹਰਮੀਤ ਨੂੰ ਚੁੱਕ ਕੇ ਥਾਣੇ ਲਿਆਉਂਦੀ ਹੈ ਤੇ ਉਹਨਾਂ ਤੋਂ ਪੁੱਛਗਿੱਛ ਸ਼ੁਰੂ ਕਰਦੀ ਹੈ। ਪਹਿਲਾਂ ਤਾਂ ਦੋਨੋਂ ਮਾਵਾਂ ਧੀਆਂ ਆਪਣੀ ਪਹਿਲੀ ਗੱਲ ਉੱਪਰ ਹੀ ਸਨ, ਉਹ ਕੁਝ ਦੱਸਣ ਨੂੰ ਜਾਂ ਕੁਝ ਵੀ ਮੰਨਣ ਨੂੰ ਤਿਆਰ ਨਹੀਂ ਸਨ, ਪਰ ਪੁਲਿਸ ਨੂੰ ਪੱਕਾ ਵਿਸ਼ਵਾਸ ਸੀ ਕਿ ਇਹਨਾਂ ਨੂੰ ਕੁਝ ਨਾ ਕੁਝ ਤਾਂ ਪਤਾ ਹੈ। ਤੇ ਇਸ ਤੋਂ ਬਾਅਦ ਪੁਲਿਸ ਸਖਤੀ ਨਾਲ ਪੇਸ਼ ਆਉਂਦੀ ਹੈ ਤੇ ਥੋੜ੍ਹੇ ਕੁ ਟਾਈਮ ਬਾਅਦ ਹੀ ਹਰਮੀਤ ਸਭ ਕੁਝ ਦੱਸਣਾ ਸ਼ੁਰੂ ਕਰਦੀ ਹੈ। ਸਭ ਤੋਂ ਪਹਿਲਾਂ ਉਹ ਦੱਸਦੀ ਹੈ ਕਿ ਪਲਵਿੰਦਰ ਸਿੰਘ ਆਪਣੇ ਕੰਮ ਲਈ ਮਹੀਨਾ ਮਹੀਨਾ ਘਰੋਂ ਬਾਹਰ ਰਹਿੰਦਾ ਹੈ ਤੇ ਉਸਦੀ ਮਾਂ ਤੇ ਉਹ ਘਰ ਵਿੱਚ ਇਕੱਲੇ ਹੀ ਹੁੰਦੇ ਨੇ। ਤੇ ਜਦੋਂ ਉਹ ਕਾਲਜ ਵਿੱਚ ਪੜ੍ਹ ਰਹੀ ਸੀ, ਉੱਥੇ ਉਸਦੀ ਮੁਲਾਕਾਤ ਹੁੰਦੀ ਹੈ ਗੁਰਪ੍ਰੀਤ ਗੋਪੀ ਦੇ ਨਾਲ ਤੇ ਇਹਨਾਂ ਦਾ ਰਿਸ਼ਤਾ ਸ਼ੁਰੂ ਹੁੰਦਾ ਹੈ ਤੇ ਹੌਲੀ-ਹੌਲੀ ਦੋਵਾਂ ਵਿੱਚ ਪਿਆਰ ਪੈ ਜਾਂਦਾ ਹੈ। ਤੇ ਪਰ ਪਲਵਿੰਦਰ ਸਿੰਘ ਇਸ ਸਭ ਦੇ ਖਿਲਾਫ ਸੀ, ਕਿਉਂਕਿ ਉਹ ਹਮੇਸ਼ਾ ਹੀ ਆਪਣੀ ਬੇਟੀ ਨੂੰ ਸਮਝਾਉਂਦਾ ਹੁੰਦਾ ਸੀ ਕਿ ਜੋ ਤੇਰਾ ਲਕਸ਼ ਹੈ ਤੂੰ ਉਹਦੇ ਵੱਲ ਹੀ ਧਿਆਨ ਦੇ, ਤੂੰ ਆਈ ਪੀ ਐਸ ਆਫੀਸਰ ਬਣਨਾ ਹੈ ਤੇ ਆਪਣੀ ਪੜ੍ਹਾਈ ਵੱਲ ਧਿਆਨ ਰੱਖ, ਨਾ ਕਿ ਇਹਨਾਂ ਕੰਮਾਂ ਵਿੱਚ। ਤੇ ਇਸ ਤੋਂ ਬਾਅਦ ਹਰਮੀਤ ਇਹ ਵੀ ਦੱਸਦੀ ਹੈ ਕਿ ਪਹਿਲਾਂ ਉਹ ਬਾਹਰ ਮਿਲਦੇ ਹੁੰਦੇ ਸਨ, ਪਰ ਬਾਅਦ ਵਿੱਚ ਉਹ ਗੋਪੀ ਨੂੰ ਘਰ ਬੁਲਾਉਣ ਲੱਗ ਗਈ ਸੀ ਤੇ ਰਾਤ ਨੂੰ ਗੋਪੀ ਉਹਨਾਂ ਦੇ ਘਰ ਆਉਂਦਾ ਤੇ ਇੱਕ ਕਮਰੇ ਵਿੱਚ ਉਸਦੀ ਮਾਂ ਪੈਂਦੀ ਤੇ ਦੂਜੇ ਕਮਰੇ ਵਿੱਚ ਇਹ। ਹੁਣ ਤੁਸੀਂ ਆਪ ਸੋਚੋ ਕਿ ਕਿਤੇ ਮਾਂ ਨੂੰ ਕੁਝ ਸੁਣਿਆ ਹੀ ਨਹੀਂ ਹੋਵੇਗਾ ਜਾਂ ਮਾਂ ਨੂੰ ਕੁਝ ਪਤਾ ਹੀ ਨਹੀਂ ਹੋਵੇਗਾ। ਜੇ ਉਸਨੂੰ ਪਲਵਿੰਦਰ ਸਿੰਘ ਦੀ ਆਵਾਜ਼ ਸੁਣ ਸਕਦੀ ਹੈ ਤਾਂ ਇਹਨਾਂ ਦੀ ਆਵਾਜ਼ ਕਿਵੇਂ ਨਹੀਂ ਸੁਣ। ਤੇ ਸਾਫ਼ ਪਤਾ ਲੱਗ ਰਿਹਾ ਸੀ ਕਿ ਮਾਂ ਦਾ ਹੱਥ ਵੀ ਵਿੱਚ ਹੈ। ਤੇ ਇਸ ਤੋਂ ਬਾਅਦ ਹਰਮੀਤ ਦੱਸਦੀ ਹੈ ਕਿ ਇੱਕ ਦਿਨ ਪਲਵਿੰਦਰ ਸਿੰਘ ਵੱਲੋਂ ਉਸਨੂੰ ਤੇ ਗੋਪੀ ਨੂੰ ਰੰਗੇ ਹੱਥੀਂ ਫੜਿਆ ਗਿਆ ਤੇ ਪਲਵਿੰਦਰ ਸਿੰਘ ਨੇ ਹਰਮੀਤ ਨੂੰ ਬਹੁਤ ਬੋਲਿਆ ਤੇ ਗੁੱਸੇ ਵਿੱਚ ਆ ਕੇ ਉਸਦੇ ਦੋ ਤਿੰਨ ਚਪੇੜਾਂ ਵੀ ਲਗਾ ਦਿੱਤੀ। ਇਹਨਾਂ ਇਸ ਚੀਜ਼ ਤੋਂ ਬਾਅਦ ਪਲਵਿੰਦਰ ਸਿੰਘ HARMEET KAUR ਦਾ ਇੱਕ ਦੁਸ਼ਮਣ ਬਣ ਗਿਆ ਸੀ। ਹੁਣ ਜ਼ਿਆਦਾ ਆਜ਼ਾਦੀ ਦੇਣ ਨਾਲ ਬੱਚੇ ਵਿਗੜ ਵੀ ਜਾਂਦੇ ਨੇ ਤੇ ਜਿੱਦੀ ਵੀ ਹੋ ਜਾਂਦੇ ਨੇ, ਤੇ ਉਹੀ ਸਭ ਇਸ ਕੇਸ ਵਿੱਚ ਹੋ ਰਿਹਾ ਸੀ। ਹਰਮੀਤ ਬਹੁਤ ਜਿੱਦੀ ਹੋ ਗਈ ਸੀ ਤੇ ਉਸਨੇ ਕੁਝ ਐਸਾ ਪਲਾਨ ਬਣਾਇਆ ਕਿ ਉਸਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਜਿਸ ਪਿਓ ਨੇ ਉਸਨੂੰ ਤੁਰਨਾ ਸਿਖਾਇਆ, ਬੋਲਣਾ ਸਿਖਾਇਆ, ਜਿਸ ਨੂੰ ਪੜ੍ਹਾਇਆ ਲਿਖਾਇਆ, ਜਿਸ ਦੇ ਸਾਰੇ ਸ਼ੌਂਕ ਪੂਰੇ ਕੀਤੇ, ਤੇ ਉਹ ਉਸਨੂੰ ਹੀ ਮਾਰਨਾ ਚਾਹੁੰਦੀ ਸੀ। ਪਹਿਲਾਂ ਤਾਂ ਹਰਮੀਤ ਤੇ ਗੋਪੀ ਨੇ ਘਰੋਂ ਭੱਜਣ ਦਾ ਪਲਾਨ ਬਣਾਇਆ, ਪਰ ਗੋਪੀ ਨੇ ਹਰਮੀਤ ਨੂੰ ਇਹ ਕਿਹਾ ਕਿ ਜੇ ਆਪਾਂ ਭੱਜ ਕੇ ਵਿਆਹ ਕਰਾਉਂਦੇ ਹਾਂ ਤਾਂ ਪੈਸੇ ਦੀ ਲੋੜ ਬਹੁਤ ਹੋਵੇਗੀ। ਪਰ ਹਰਮੀਤ ਨੂੰ ਇੱਦਾਂ ਲੱਗਦਾ ਸੀ ਕਿ ਉਸਦੇ ਪਿਓ ਕੋਲ ਪੈਸੇ ਘਰ ਵਿੱਚ ਹੀ ਹੁੰਦੇ ਨੇ। ਹਰਮੀਤ ਨੇ ਬਹੁਤ ਦਿਨ ਤੱਕ ਤਲਾਸ਼ ਕੀਤੀ ਪਰ ਉਸਨੂੰ ਕੁਝ ਨਹੀਂ ਮਿਲਿਆ ਤੇ ਇਸ ਤੋਂ ਬਾਅਦ ਹਰਮੀਤ ਗੋਪੀ ਨੂੰ ਕੁਝ ਅਜਿਹੀਆਂ ਗੱਲਾਂ ਕਹਿੰਦੀ ਹੈ ਜੋ ਸੁਣ ਕੇ ਗੋਪੀ ਵੀ ਹੈਰਾਨ ਹੋ ਗਿਆ। ਹਰਮੀਤ ਨੇ ਇਹ ਗੱਲ ਕਹੀ ਕਿ ਜੇ ਉਸਦਾ ਬਾਪ ਹੀ ਨਾ ਰਹੇ ਤਾਂ ਉਹਨਾਂ ਦੇ ਰਿਸ਼ਤੇ ਨੂੰ ਕੌਣ ਤੋੜ ਸਕਦਾ ਹੈ, ਤੇ ਉਹ ਇਕਲੌਤੀ ਲੜਕੀ ਹੈ ਉਹਨਾਂ ਦੀ, ਤੇ ਸਾਰੀ ਜ਼ਮੀਨ ਜਾਇਦਾਦ, ਸਾਰਾ ਪੈਸਾ ਉਸਨੂੰ ਹੀ ਮਿਲੇਗਾ ਤੇ ਆਪਾਂ ਦੋਨੋਂ ਇਕੱਠੇ ਰਹਾਂਗੇ ਤੇ ਐਸ਼ ਕਰਾਂਗੇ। ਤੇ ਉਸਨੇ ਇਹ ਵੀ ਕਿਹਾ ਕਿ ਉਸਦੀ ਮਾਂ ਨੂੰ ਸਭ ਪਤਾ ਹੈ ਤੇ ਉਹ ਉਸਦਾ ਸਾਥ ਦੇਵੇ। ਇਹ ਸੁਣ ਕੇ ਗੋਪੀ ਇਸ ਦੀਆਂ ਗੱਲਾਂ ਵਿੱਚ ਆ ਜਾਂਦਾ ਹੈ ਤੇ ਉਹ ਕਰਨ ਲਈ ਤਿਆਰ ਹੋ ਜਾਂਦਾ ਹੈ। ਇੱਕ ਦਿਨ ਜਦੋਂ ਪਲਵਿੰਦਰ ਸਿੰਘ ਕੰਮ ਤੋਂ ਘਰ ਆਉਂਦਾ ਹੈ ਤਾਂ ਉਹ ਆਪਣੇ ਕਮਰੇ ਵਿੱਚ ਆ ਕੇ ਪੈ ਜਾਂਦਾ ਹੈ ਤੇ HARMEET KAUR Gopi ਨੂੰ ਫੋਨ ਕਰਦੀ ਹੈ ਤੇ ਗੋਪੀ ਆਪਣੇ ਇੱਕ ਦੋਸਤ ਮਨਜਿੰਦਰ ਸਿੰਘ ਨੂੰ ਨਾਲ ਲੈ ਕੇ ਇਹਨਾਂ ਦੇ ਘਰ ਆ ਜਾਂਦਾ ਹੈ। ਉਹ ਘਰ ਵਿੱਚ ਆ ਕੇ ਪਲਵਿੰਦਰ ਸਿੰਘ ਦੇ ਕਮਰੇ ਵਿੱਚ ਜਾਂਦਾ ਹੈ ਤੇ ਉਸ ਤੇ ਤੇਜ਼ ਹਥਿਆਰ ਨਾਲ ਹਮਲਾ ਕਰ ਦਿੰਦਾ ਹੈ। ਉਹ ਉਸ ਦੀ ਗਰਦਨ ਤੇ ਇਸ ਤਰ੍ਹਾਂ ਹਮਲਾ ਕਰਦਾ ਹੈ ਕਿ ਪਲਵਿੰਦਰ ਸਿੰਘ ਦੀਆਂ ਗਲੇ ਦੀਆਂ ਨਾੜਾਂ ਹੀ ਵੱਢੀਆਂ ਗਈਆਂ ਸਨ। ਜਦੋਂ ਇਹ ਗੱਲ ਹਰਮੀਤ ਪੁਲਿਸ ਵਾਲਿਆਂ ਨੂੰ ਦੱਸਦੀ ਹੈ ਤਾਂ ਪੁਲਿਸ ਵਾਲਿਆਂ ਦੇ ਹੋਸ਼ ਉੱਡ ਜਾਂਦੇ ਨੇ ਤੇ ਪੂਰੇ ਪੰਜਾਬ ਵਿੱਚ ਇਸ ਖਬਰ ਤੋਂ ਬਾਅਦ ਬਹੁਤ ਲੜਕੀਆਂ ਦੇ ਪਿਓਾਂ ਨੂੰ ਬਹੁਤ ਬੁਰਾ ਲੱਗਿਆ, ਕਿਉਂਕਿ ਕਦੇ ਵੀ ਕਿਸੇ ਨੇ ਇਹ ਨਹੀਂ ਸੋਚਿਆ ਹੋਵੇਗਾ ਕਿ ਕਿਸੇ ਦੀ ਬੇਟੀ ਆਪਣੇ ਪਿਓ ਨਾਲ ਇੰਨਾ ਬੁਰਾ ਕਰ ਸਕਦੀ ਹੈ। ਇਸ ਤੋਂ ਬਾਅਦ ਕੇਸ ਸ਼ੁਰੂ ਹੁੰਦਾ ਹੈ ਤੇ ਪੁਲਿਸ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕਰਕੇ ਜੇਲ੍ਹ ਭੇਜ ਦਿੰਦੀ ਹੈ। ਹੁਣ ਇੱਥੇ ਇੱਕ ਗੱਲ ਦੇਖਣ ਵਾਲੀ ਹੈ ਕਿ ਕਿਵੇਂ ਮਾਂ ਪਿਓ ਜਿਸ ਨੇ ਸਾਰੀ ਉਮਰ ਲਗਾ ਦਿੱਤੀ ਆਪਣੀ ਬੇਟੀ ਦੇ ਸੁਪਨੇ ਪੂਰੇ ਕਰਨ ਲਈ, ਆਪਣੀ ਸਾਰੀ ਪੂੰਜੀ ਤੱਕ ਵਾਰ ਦਿੱਤੀ ਆਪਣੀ ਬੇਟੀ ਦੀਆਂ ਖੁਸ਼ੀਆਂ ਪੂਰੀਆਂ ਕਰਨ ਲਈ, ਤੇ ਉਸ ਬੇਟੀ ਨੇ ਕੁਝ ਕੁ ਦਿਨਾਂ ਦੇ ਪਿਆਰ ਪਿੱਛੇ ਇੱਕ ਵਾਰ ਨਹੀਂ ਸੋਚਿਆ ਕਿ ਜਿਹਨੂੰ ਮੈਂ ਮਾਰਨਾ ਚਾਹੁੰਦੀ ਹਾਂ ਉਹ ਅਸਲ ਵਿੱਚ ਹੈ ਕੌਣ। ਹੁਣ ਇੱਥੇ ਆਪਾਂ ਇਹੀ ਗੱਲ ਆਖਰੀ ਕਰਾਂਗੇ ਕਿ ਆਪਣੇ ਮਾਂ ਪਿਓ ਦਾ ਖਿਆਲ ਰੱਖਿਆ ਕਰੋ, ਕਿਉਂਕਿ ਉਹਨਾਂ ਤੋਂ ਇਲਾਵਾ ਤੁਹਾਡਾ ਕੋਈ ਸਾਥ ਨਹੀਂ ਦੇਵੇਗਾ। ਜਿਹੜੇ ਭੱਜ ਕੇ ਵੀ ਵਿਆਹ ਕਰਾਉਂਦੇ ਨੇ, ਅਗਰ ਅਖੀਰ ਵਿੱਚ ਕੋਈ ਗੱਲ ਵੀ ਹੁੰਦੀ ਹੈ ਤਾਂ ਵੀ ਕੰਮ ਮਾਂ ਪਿਓ ਹੀ ਹੁੰਦੇ ਨੇ। ਚਲੋ ਜੀ, ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਤੇ ਅਗਲੀ ਵਾਰ ਫੇਰ ਤੁਹਾਨੂੰ ਇੱਕ ਵਧੀਆ ਕਹਾਣੀ ਦੇ ਨਾਲ ਮਿਲਾਂਗੇ। ਸਤਿ ਸ਼੍ਰੀ ਅਕਾਲ, ਧੰਨਵਾਦ।